ਤੂੰ ਜਾਣਾਹੇ ਤਾਂ ਕੋਈ ਜਾਣੈ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਹੇ ਪ੍ਰਭੂ ਜੀ, ਜਦੋਂ ਕਿਸੇ ਮਨੁੱਖ ਨੂੰ ਤੂੰ ਸੂਝ ਬਖਸ਼ਦਾ ਹੈ, ਗਿਆਨ ਬਖਸ਼ਦਾ ਹੈ, ਤਦੋਂ ਹੀ ਕੋਈ ਤੇਰੇ ਨਾਲ ਡੂੰਘੀ ਸਾ ਡੂੰਘੀ ਸਾਂਝ ਪਾਉਂਦਾ ਹੈ। ਗਿਆਨ ਗੁਰੂ ਦਾ ਦਿੱਤਾ ਹੋਇਆ ਹੀ ਪ੍ਰਾਪਤ ਹੋਣਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਜਦੋਂ ਅਕਾਲ ਪੁਰਖ ਜੀ ਤੇਰੀ ਦਇਆ ਹੋਈ, ਮਿਹਰ ਹੋਈ, ਤੇਰੀ ਕਿਰਪਾ ਦੇ ਨਾਲ ਸੂਝ ਆਉਂਦੀ ਹੈ। ਤੇ ਜਦੋਂ ਸੂਝ ਆ ਜਾਂਦਾ ਹੈ, ਗਿਆਨ ਆ ਜਾਂਦਾ ਹੈ, ਫਿਰ ਅਕਾਲ ਪੁਰਖ ਜੀ ਦੇ ਨਾਲ ਡੂੰਘੀ ਸਾਂਝ ਪੈਂਦੀ ਹੈ, ਗਿਆਨ ਤੋਂ ਬਿਨਾਂ ਨਹੀਂ। ਕਿਉਂਕਿ ਸੰਸਾਰ ਦੇ ਜਿੰਨੇ ਮਾਇਕ ਪਦਾਰਥ ਨੇ, ਉਹ ਸਾਡੇ ਜੀਵਨ ਦੇ ਆਧਾਰ ਵਾਸਤੇ ਹਨ। ਉਹਨਾਂ ਤੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਿੱਤੇ ਹੋਇਆਂ ਦਾਤਾਂ ਨੇ ਜਿੰਨੀਆਂ ਵੀ ਜਿੰਨਾ ਵੀ ਧਨ ਮਾਇਆ ਆਦਿਕ ਹੈ, ਇਹਨਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਕਿਉਂਕਿ ਪਾਤਸ਼ਾਹ ਕਹਿੰਦੇ ਨੇ, ਉਹ ਤੇ ਅਕਾਲ ਪੁਰਖ ਨੇ ਸਾਨੂੰ ਦਿੱਤੇ ਨੇ। ਤੇਰੋ ਕੀਆ ਤੁਝਹਿ ਕੀਆ ਅਰਪਨ, ਉਸ ਅਕਾਲ ਪੁਰਖ ਦਾ ਹੀ ਦਿੱਤਾ ਹੋਇਆ ਸਾਰਾ ਕੁਝ ਤੇ ਉਸੇ ਨੂੰ ਅਰਪਣ ਕਰਦੇ ਹਾਂ। ਇਸ ਕਰਕੇ ਅਕਾਲ ਪੁਰਖ ਜੀ ਨੇ ਇੱਕ ਸਾਡੇ ਤੇ ਖਾਸ ਬਖਸ਼ਿਸ਼ ਕੀਤੀ ਸੀ ਮਨੁੱਖਾ ਜਨਮ ਦੇ ਕੇ, ਕਿ ਅਕਾਲ ਪੁਰਖ ਵਾਹਿਗੁਰੂ ਜੀਆਂ ਨੂੰ ਜੇ ਤੂੰ ਖੁਸ਼ ਕਰਨਾ ਹੈ, ਰਿਝਾਉਣਾ ਹੈ, ਜੇ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਲੈਣੀਆਂ ਨੇ, ਤੇ ਉਹ ਖੁਸ਼ ਕਦੋਂ ਹੋਏਗਾ? ਜਦੋਂ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੇਗਾ, ਉਹਦੀ ਵਡਿਆਈ ਕਰੇਗਾ, ਉਹਦੀ ਸਿਫਤ ਸਲਾਹ ਦੇ ਗੀਤ ਗਾਵੇਗਾ। ਪ੍ਰੇਮ ਦੇ ਵਸ ਅਕਾਲ ਪੁਰਖ ਵਾਹਿਗੁਰੂ ਹੈ ਤੇ ਪ੍ਰੇਮ ਧਾਰ ਕੇ ਮਨ ਦੇ ਵਿੱਚ ਜਿਹਨੇ ਵੀ ਅਕਾਲ ਪੁਰਖ ਨੂੰ ਚੇਤੇ ਕੀਤਾ, ਉਹਦੇ ਵਸ ਵਿੱਚ ਹੋ ਗਿਆ, ਉਹ ਖੁਸ਼ ਹੋ ਗਿਆ। ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਬਚਨਾਂ ਰਾਹੀਂ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਪਾਤਸ਼ਾਹ ਜੀ, ਤੇਰੀ ਕਿਰਪਾ ਦੁਆਰਾ ਗਿਆਨ ਪ੍ਰਾਪਤ ਹੁੰਦਾ ਹੈ ਤੇ ਗਿਆਨ ਦੇ ਦੁਆਰਾ ਤੇਰੇ ਦੇ ਨਾਲ ਸੁੰਝੀ ਡੂੰਘੀ ਸਾਂਝ ਪੈਂਦੀ ਹੈ, ਤੇਰੇ ਨਾਲ ਪ੍ਰੇਮ ਪੈਂਦਾ ਹੈ। ਤੇਰਾ ਦੀਆ ਨਾਮ ਵਖਾਣੈ, ਤੇ ਤੇਰਾ ਬਖਸ਼ਿਆ ਹੋਇਆ ਤੇਰਾ ਨਾਮ ਫਿਰ ਉਹ ਮਨੁੱਖ ਉਚਾਰਨ ਕਰਦਾ ਹੈ, ਭਾਵ ਨਾਮ ਜਪਦਾ ਹੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ ਰਹਾਉ। ਅਚਰਜ ਦਾ ਭਾਵ ਹੈ ਹੈਰਾਨ ਕਰ ਦੇਣ ਵਾਲੇ ਸਰੂਪ ਵਾਲਾ।
ਤੇ ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ ਜੀ, ਤੂੰ ਹੈਰਾਨ ਕਰ ਦੇਣ ਵਾਲੀ ਹਸਤੀ ਵਾਲਾ ਹੈ, ਕੁਦਰਤ ਤੇਰੀ ਬਿਸਮਾ, ਤੇ ਤੇਰੀ ਜਿਹੜੀ ਕੁਦਰਤ ਹੈ, ਇਹ ਰਚੀ ਹੋਈ ਰਚਨਾ ਹੈ, ਇਹ ਵੀ ਹੈਰਾਨਗੀ ਪੈਦਾ ਕਰਨ ਵਾਲੀ ਹੈ। ਕਿ ਜਦੋਂ ਇਸ ਕੁਦਰਤ ਵੱਲ ਕੋਈ ਵੇਖਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ ਮਨੁੱਖ, ਉਹ ਅਕਾਲ ਪੁਰਖ ਵਾਹਿਗੁਰੂ ਦੀ ਕਾਇਨਾਤ ਵੱਲ ਵੇਖਦਾ ਹੈ ਤੇ ਹੈਰਾਨ ਕਰਨ ਵਾਲੀ ਕਾਇਨਾਤ ਹੈ। ਕਿੱਦਾਂ ਇੱਕ ਛੋਟੇ ਜਿਹੇ ਬੀਜ ਤੋਂ ਐਡਾ ਵੱਡਾ ਦਰਖਤ ਬਣ ਜਾਂਦਾ ਹੈ, ਬਣਾ ਦਿੰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ। ਤੇ ਉਹ ਦਰਖਤ ਨੂੰ ਕਿੱਦਾਂ ਫਲ ਬੂਟੇ ਫੁੱਲ ਲਾ ਦਿੰਦਾ ਹੈ, ਫਲ ਫੁੱਲ ਲਾਉਂਦਾ ਹੈ। ਕਿੱਦਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਨੂੰ ਟਿਕਾਇਆ ਹੋਇਆ ਹੈ। ਕਿੱਦਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਸਮਾਨ ਨੂੰ ਬਿਨਾਂ ਥੰਮਾਂ ਤੋਂ ਟਿਕਾਇਆ ਹੋਇਆ ਹੈ। ਕਿੱਡੀ ਵੱਡੀ ਕੁਦਰਤ ਹੈ। ਤੇ ਇਹਨਾਂ ਵੱਲ ਵੇਖ ਵੇਖ ਕੇ ਪਾਤਸ਼ਾਹ ਕਹਿੰਦੇ ਨੇ, ਹੈਰਾਨ ਹੋਈਦਾ ਹੈ, ਹੈਰਾਨ ਹੋ ਜਾਈਦਾ ਹੈ ਕਿ ਕਿੱਡੀ ਵੱਡੀ ਅਕਾਲ ਪੁਰਖ ਵਾਹਿਗੁਰੂ ਕਰਤੇ ਨੇ ਕੁਦਰਤ ਬਣਾਈ ਹੈ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੈ, ਜਲ, ਪਾਣੀ, ਅੱਗ, ਹਰ ਇੱਕ ਚੀਜ਼ ਨੂੰ ਇਕੱਠੇ ਕੀਤਾ ਹੋਇਆ, ਜਦ ਕਿ ਇੱਕ ਦੂਜੇ ਦੇ ਵਿਰੋਧੀ ਨੇ। ਪਾਣੀ ਤੇ ਅੱਗ ਦਾ ਕੋਈ ਮੇਲ ਨਹੀਂ ਹੈ। ਪਾਣੀ ਤੇ ਅੱਗ ਇਕੱਠੇ ਹੋਣ ਜਾਣ ਤੇ ਅੱਗ ਬੁਝ ਜਾਂਦੀ ਹੈ, ਇੱਕੇ ਚੀਜ਼ ਬਾਕੀ ਰਹਿੰਦੀ ਹੈ। ਪਰ ਪਾਤਸ਼ਾਹ ਨੇ ਸਰੀਰ ਦੇ ਵਿੱਚ ਪਾਣੀ ਵੀ ਰੱਖਿਆ ਹੋਇਆ, ਇਹਦੇ ਵਿੱਚ ਅਗਨੀ ਵੀ ਪੈਦਾ ਕੀਤੀ ਹੋਈ ਹੈ। ਕਿੱਡੀ ਵੱਡੀ ਕੁਦਰਤ ਹੈ। ਜਦੋਂ ਕੋਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੁਦਰਤ ਬਾਰੇ ਵਿਚਾਰ ਕਰਦਾ ਹੈ, ਕੁਦਰਤ ਬਾਰੇ ਸੋਚਦਾ ਹੈ, ਤੇ ਧੰਨ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਾਤਸ਼ਾਹ ਤੇਰੀ ਕੁਦਰਤ ਜਿਹੜੀ ਇਹ ਰਚਨਾ ਤੇਰੀ ਰਚੀ ਹੋਈ ਹੈ, ਇਹ ਰਚੀ ਹੋਈ ਰਚਨਾ ਵੀ ਹੈਰਾਨ ਪੈਦਾ ਕਰਨ ਵਾਲੀ ਹੈ ਤੇ ਤੂੰ ਵੀ ਹੈਰਾਨ ਕਰਨ ਵਾਲੀ ਹਸਤੀ ਹੈ। ਰਹਾਉ। ਤੁਧ ਆਪੇ ਕਾਰਣ ਆਪੇ ਕਰਨਾ। ਹੇ ਪ੍ਰਭੂ ਜੀ, ਤੂੰ ਆਪ ਹੀ ਜਗਤ ਦੀ ਰਚਨਾ ਦਾ ਵਸੀਲਾ ਹੈ, ਤੂੰ ਆਪ ਹੀ ਜਗਤ ਦਾ ਜਗਤ ਹੈ, ਭਾਵ ਸਾਰਾ ਜਗਤ ਤੇਰਾ ਹੀ ਸਰੂਪ ਹੈ। ਰਚਨਾ ਵੀ ਅਕਾਲ ਪੁਰਖ ਦੀ ਹੈ, ਜਿੰਨਾ ਸੰਸਾਰ ਨਜ਼ਰ ਆ ਰਿਹਾ ਹੈ, ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਇਹ ਜਗਤ ਹੈ, ਸੰਸਾਰ ਹੈ, ਇਹ ਸਾਰਾ ਜਗਤ ਉਸੇ ਦਾ ਹੀ ਰੂਪ ਹੈ। ਹੁਕਮੇ ਜੰਮਣ ਹੁਕਮੇ ਮਰਨਾ, ਤੇਰੇ ਹੁਕਮ ਦੇ ਵਿੱਚ ਹੀ ਜੀਵਾਂ ਦਾ ਜਨਮ ਹੁੰਦਾ ਹੈ, ਤੇਰੇ ਹੁਕਮ ਦੇ ਵਿੱਚ ਹੀ ਜੀਵਾਂ ਦੀ ਮੌਤ ਹੁੰਦੀ ਹੈ। ਨਾਮ ਤੇਰਾ ਮਨ ਤਨ ਆਧਾਰੀ। ਹੇ ਪ੍ਰਭੂ ਜੀ, ਤੇਰੇ ਨਾਮ ਮੇਰੇ ਮਨ ਦਾ, ਮੇਰੇ ਸਰੀਰ ਦਾ ਆਸਰਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਾਤਸ਼ਾਹ, ਹੇ ਪ੍ਰਭੂ ਜੀ, ਤੇਰਾ ਨਾਮ ਹੀ ਸਭ ਕੁਝ ਹੈ, ਤੇਰਾ ਨਾਮ ਹੀ ਮੇਰੇ ਮਨ ਦਾ ਤੇ ਮੇਰੇ ਸਰੀਰ ਦਾ ਆਸਰਾ ਹੈ। ਨਾਨਕ ਦਾਸ ਬਖਸ਼ੀਸ ਤੁਮਾਰੀ, ਨਾਨਕ ਦਾਸ ਤੇਰੀ ਬਖਸ਼ਿਸ਼ ਦਾ ਆਸਵੰਦ ਹੈ। ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਸ ਸੰਸਾਰ ਦੇ ਉੱਪਰ ਇਹ ਰਚਨਾ ਵੀ ਤੈਂ ਰਚੀ ਹੈ ਤੇ ਸਾਰਾ ਸੰਸਾਰ ਹੈ ਵੀ ਤੇਰਾ ਹੀ ਰੂਪ ਹੈ। ਤੂੰ ਆਪ ਹੀ ਇਸ ਸੰਸਾਰ ਦੇ ਵਿੱਚ ਰਚ ਕੇ ਆਪ ਹੀ ਬੈਠਾ ਹੈ। ਤੇਰੇ ਹੁਕਮ ਦੇ ਵਿੱਚ ਹੀ ਜੀਵ ਇਸ ਸੰਸਾਰ ਤੇ ਆਉਂਦੇ ਨੇ, ਤੇਰੇ ਹੁਕਮ ਦੇ ਵਿੱਚ ਹੀ ਮੌਤ ਹੁੰਦੀ ਹੈ, ਇਸ ਸੰਸਾਰ ਤੋਂ ਚਲੇ ਜਾਂਦੇ ਨੇ। ਇਸ ਕਰਕੇ ਮੇਰੇ ਮਨ ਦਾ ਆਸਰਾ ਤੇ ਮੇਰੇ ਤਨ ਦਾ ਆਸਰਾ ਤੇਰਾ ਨਾਮ ਹੈ। ਸਤਿਗੁਰੂ ਪਾਤਸ਼ਾਹ, ਕਿਰਪਾ ਕਰਿਓ ਮੇਰੇ ਤੇ। ਨਾਨਕ ਦਾਸ ਬਖਸ਼ੀਸ ਤੁਮਾਰੀ, ਮੈਂ ਆਪ ਜੀ ਦੀ ਬਖਸ਼ਿਸ਼ ਦਾ ਆਸਵੰਦ ਹਾਂ, ਆਸਾ ਰੱਖਦਾ ਹਾਂ ਕਿ ਮੇਰੇ ਤੇ ਆਪ ਜੀ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ। ਕਾਹਦੀ ਬਖਸ਼ਿਸ਼ ਹੋਵੇ? ਮੈਨੂੰ ਗਿਆਨ ਮਿਲ ਜਾਏ, ਜਿਹੜੇ ਗਿਆਨ ਦੇ ਰਾਹੀਂ ਮੈਨੂੰ ਤੇਰੇ ਚਰਨਾਂ ਦੇ ਨਾਲ ਪ੍ਰੇਮ ਪੈ ਜਾਏ, ਤੇਰਾ ਨਾਮ ਜਪ ਸਕਾਂ, ਸਿਮਰਨ ਕਰ ਸਕਾਂ, ਤੇਰੀ ਉਸਤਤ ਕਰ ਰੱਖ ਸਕਾਂ, ਤੇਰੀ ਸਿਫਤ ਸਲਾਹ ਕਰ ਸਕਾਂ, ਉਹ ਗਿਆਨ ਦੀ ਦਾਤ ਮੇਰੀ ਝੋਲੀ ਪੈ ਜਾਏ।